ਪਾਇ ਸਿੰਘਲਾ ਜੀ ਅੱਜ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ ਔਰ ਜਿਹੜਾ 151 ਹਵਨ ਕੁੰਡਿਆ ਮਹਾਯੱਗ ਵੀ ਕਰਵਾਇਆ ਗਿਆ ਠੀਕ ਹੋ ਰਿਹਾ ਹੈ ਆਰੀਆ ਸਮਾਜ ਸਮਾਣਾ ਵੱਲੋਂ ਇਸ ਸੰਸਥਾ ਵੱਲੋਂ ਜਿੱਥੇ ਪਿਆਸ਼ਪਾਲ ਸਿੰਘਲ ਜੀ ਜੋ ਸਾਡੇ ਸਾਫਾ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਨ ਉਹਨਾਂ ਵੱਲੋਂ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਭਾਰਤੀ ਸੰਸਕ੍ਰਿਤੀ ਨੂੰ ਮੁੱਖ ਰੱਖਦੇ ਹੋਏ ਜੋ ਆਰੀਆ ਸਮਾਜ ਦੇ ਹੇਠ ਉਰੇ ਯਾਜ ਹੁੰਦੇ ਆਂ ਕਈ ਵਰਿਆ ਤੋਂ ਹੁੰਦੇ ਆਂ ਔਰ ਇਸ ਦੇ ਨਾਲ ਨਾਲ ਜੋ ਦਿਯਾਨੰਦ ਮਾਡਲ ਸਕੂਲ ਦੇ ਬੱਚਿਆਂ ਦੇ ਵਿੱਚ ਸੰਸਕਾਰ ਏਸੇ ਪ੍ਰੋਗਰਾਮਾਂ ਦੇ ਰਾਹੀਂ ਤੈ ਹੁੰਦੇ ਆ ਉਹ ਆਪਣੇ ਆਪ ਵਿੱਚ ਇੱਕ ਬੜੀ ਮਰਖਣ ਗੱਲ ਹੈ ਔਰ ਜੋ ਅੱਜ ਮੈਡੀਕਲ ਕੈਂਪ ਦਾ ਆਯੋਜਨ ਹੋ ਰਿਹਾ ਉਸ ਦੇ ਵਾਸਤੇ ਮੈਂ ਸਾਰੇ ਸੰਗਤ ਨੂੰ ਇਲਾਕੇ ਨੂੰ ਲੋਕਾਂ ਨੂੰ ਇਹ ਹੀ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੇ ਆਪਣੀ ਜ਼ਿੰਦਗੀ ਨੂੰ ਸਮਾਜ ਸੇਵਾ ਨਾਲ ਆਪਾਂ ਜੋੜ ਕੇ ਰੱਖੀਏ ਉਹਦੇ ਨਾਲ ਮਨ ਨੂੰ ਤਸੱਲੀ ਤੇ ਸਕੂਨ ਜ਼ਿਆਦਾ ਮਿਲਦਾ ਹੈ ਜਦੋਂ ਅਸੀਂ ਲੋੜਵੰਦ ਪਰਿਵਾਰਾਂ ਦੀ ਨਿੱਜੀ ਮਦਦ ਵਾਸਤੇ ਨੇੜੇ ਖੜਦੇ ਹਾਂ ਪੌਕਸੀ ਆਵਰਾਂ ਦੇ ਵਿੱਚ ਦੇਖਦੇ ਰਹਿੰਦੇ ਆ ਕਿ ਸਮਾਜ ਸੇਵੀ ਕਾਰਜਾਂ ਦੇ ਵਿੱਚ ਤੁਹਾਡਾ ਬਹੁਤ ਬੜਾ ਯੋਗਦਾਨ ਪਾਇਆ ਜਾ ਰਿਹਾ ਹੈ ਤੇ ਪਿਤਾ ਜੀ ਦੀ ਯਾਦ ਵਿੱਚ ਵੀ ਤੁਸੀਂ ਮੈਡੀਕਲ ਕੈਂਪ ਲਗਾਏ। ਪੰਜਾਬ ਦੀ ਆਵਾਮ ਨੂੰ ਤੁਹਾਡੇ ਵੱਲੋਂ ਕੀ ਸਨੇਹ ਹੈ ਜੀ ਐਸੇ ਉਕਰਾਲੇ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਨਾ ਹੈ ਗੁਰੂ ਮਹਾਰਾਜ ਦੇ ਅਸ਼ੀਰਵਾਦ ਨਾਲ ਪਰਮਾਤਮਾ ਦੇ ਅਸ਼ੀਰਵਾਦ ਨਾਲ ਬੱਚਿਆਂ ਦੀ ਚੰਗੀ ਤਰੱਕੀ ਵਾਸਤੇ ਕਾਰੋਬਾਰ ਚ ਵਾਧੇ ਵਾਸਤੇ ਜਿੱਥੇ ਆਪਾਂ ਸਾਰੇ ਆਪਣੀ ਕਿਰਤ ਕਮਾਈ ਆਪਣੇ ਬੱਚੇ ਤੇ ਆਪਣੇ ਪਰਿਵਾਰਾਂ ਦਾ ਖਿਆਲ ਰੱਖਦੇ ਆਂ ਜਦੋਂ ਜਦੋਂ ਆਪਾਂ ਉਸ ਕਿਰਤ ਕਮਾਈ ਚੋਂ ਕੁਝ ਹਿੱਸਾ ਲੋੜਵੰਦ ਪਰਿਵਾਰਾਂ ਦੀ ਸੇਵਾ ਵਾਸਤੇ ਖਰਚ ਕਰਦੇ ਆਂ ਤਾਂ ਮਨ ਨੂੰ ਤਸੱਲੀ ਤੇ ਸਕੂਨ ਜ਼ਿਆਦਾ ਮਿਲਦਾ ਹੈ ਆਪਸੀ ਭਾਈਚਾਰਾ ਸਾਂਝ ਤੇ ਪਿਆਰ ਨੂੰ ਮੁੱਖ ਰੱਖਦੇ ਹੋਏ ਆਪਣੇ ਜੀਵਨ ਨੂੰ ਵਧਿਤ ਕਰੋ ਔਰ ਉਸ ਦੇ ਨਾਲ ਤੁਹਾਨੂੰ ਜ਼ਿਆਦਾ ਤਸੱਲੀ ਤੇ ਸਕੂਨ ਮਿਲਦਾ ਹੈ